ਪਾਕਿਸਤਾਨ ਨੇ ਅੱਜ ਜਿਹੜਾ ਫਿਰ ਅੰਮ੍ਰਿਤਸਰ ਨੂੰ ਟਾਰਗੇਟ ਕੀਤਾ ਹੈ। ਜੀ ਹਾਂ, ਵੱਡੀ ਖਬਰ ਜਿਹੜੀ ਦਰਸ਼ਕਾਂ ਨਾਲ ਸਾਂਝੀ ਕਰ ਦਈਏ ਕਿ ਜਿਹੜੀ ਸਾਡੇ ਸੋਰਸ ਨੇ, ਉਸ ਹਿਸਾਬ ਨਾਲ ਜਿਹੜਾ ਬਿਆਸ, ਬਾਬਾ ਬਕਾਲਾ, ਰਈਆ ਦੇ ਕਰੀਬ ਜਿਹੜੀ ਲੋਕਾਂ ਨੂੰ ਵੱਡੇ ਪੱਧਰ ਤੇ ਜਿਹੜੀ ਵੱਡੀ ਆਵਾਜ਼, ਵੱਡੇ ਧਮਾਕੇ ਦੀ ਆਵਾਜ਼ ਜਿਹੜੀ ਸੁਣਾਈ ਦਿੱਤੀ ਹੈ। ਵੱਖ-ਵੱਖ ਮੀਡੀਆ ਅਦਾਰਿਆਂ ਤੇ, ਜਿਹੜੇ ਨੈਸ਼ਨਲ ਮੀਡੀਆ ਅਦਾਰਿਆਂ ਤੇ, ਉੱਥੇ ਵੀ ਜਿਹੜਾ ਕਨਫਰਮ ਹੋ ਚੁੱਕਿਆ ਕਿ ਅੱਜ ਫਿਰ ਜਿਹੜਾ ਅੰਮ੍ਰਿਤਸਰ ਦੇ ਇਲਾਕਿਆਂ ਨੂੰ ਟਾਰਗੇਟ ਕੀਤਾ ਗਿਆ ਹੈ। ਡਰੋਨਾਂ ਨੇ ਜਿਹੜਾ ਹਮਾਕਤ ਕੀਤੀ ਹੈ ਜਿਹੜੀ ਪੰਜਾਬ ਦੇ ਇਲਾਕਿਆਂ ਦੇ ਵਿੱਚ ਫਿਰ ਦਹਿਸ਼ਤ ਫੈਲਾਉਣ ਦੀ, ਪਰ ਸਾਡੇ ਜਾਂਬਾਜ਼ਾਂ ਨੇ, ਭਾਰਤੀਆਂ ਫੌਜਾਂ ਨੇ ਜਿਹੜੇ ਸਾਰੇ ਡਰੋਨ ਨੇ ਉਹਨਾਂ ਨੂੰ ਤਬਾਹ ਕਰ ਦਿੱਤਾ ਹੈ। ਜੀ ਹਾਂ, ਜਿਹੜੇ ਭਾਰਤੀ ਫੌਜਾਂ ਨੇ ਉਹਨਾਂ ਨੇ ਡਰੋਨ ਤਬਾਹ ਕਰ ਦਿੱਤਾ ਜਾਂਦਾ ਹੈ। ਨੈਸ਼ਨਲ ਮੀਡੀਆ ਤੇ ਵੀ ਜਿਹੜਾ ਪੰਜਾਬ ਨੂੰ ਟਾਰਗੇਟ ਕਰਨ ਦੀਆਂ, ਅੰਮ੍ਰਿਤਸਰ ਨੂੰ ਟਾਰਗੇਟ ਕਰਨ ਦੀਆਂ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ। ਫਿਰੋਜ਼ਪੁਰ ਤੋਂ ਵੀ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਉੱਥੋਂ ਦੇ ਐਸਐਸਪੀ ਜਿਹੜੇ ਉਹਨਾਂ ਦਾ ਵੀ ਆਫੀਸ਼ੀਅਲ ਬਿਆਨ ਸਾਹਮਣੇ ਆ ਚੁੱਕਾ ਹੈ। ਉੱਥੇ ਇੱਕ ਘਰ ਤੇ ਵੀ ਜਿਹੜਾ ਡਰੋਨ ਡਿੱਗਦਾ ਹੈ। ਨੈਸ਼ਨਲ ਮੀਡੀਆ, ਆਫੀਸ਼ੀਅਲ ਮੀਡੀਆ ਨੇ ਵੀ ਜਿਹੜਾ ਧਮਾਕਿਆਂ, ਅੰਮ੍ਰਿਤਸਰ ਦੇ ਅੱਡ ਅੱਡ ਜਗ੍ਹਾ ਤੇ ਧਮਾਕਿਆਂ ਦੀਆਂ ਆਵਾਜ਼ਾਂ ਦੀਆਂ ਪੁਸ਼ਟੀਆਂ ਕੀਤੀਆਂ ਨੇ। ਲੋਕਾਂ ਅੱਗੇ ਵੀ ਕਿਤੇ ਨਾ ਕਿਤੇ ਅਪੀਲ ਹੈ ਕਿ ਸੰਯਮ ਬਣਾ ਕੇ ਰੱਖਣਾ। ਅੰਮ੍ਰਿਤਸਰ, ਬਾਬਾ ਬਕਾਲਾ, ਬਿਆਸ, ਸਠਿਆਲਾ, ਇਹ ਦੋਲੋ ਨੰਗਲ, ਲਾਗੇ ਲਾਗੇ ਲੋਕਾਂ ਦੇ ਵਿੱਚ ਜਿਹੜਾ ਬੜਾ ਸਹਿਮ ਦਾ ਮਾਹੌਲ ਵੇਖਿਆ ਜਾ ਰਿਹਾ ਹੈ। ਫੋਨ ਆ ਰਹੇ ਨੇ, ਸੋਰਸ ਤੋਂ ਪਤਾ ਲਗਾ ਕੇ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜੀ ਹਾਂ, ਵਾਕਈ ਜਿਹੜਾ ਇਹ ਧਮਾਕਿਆਂ ਦੀਆਂ ਆਵਾਜ਼ਾਂ ਨੇ, ਡਰੋਨਾਂ ਦੇ ਨਾਲ ਜਿਹੜੇ ਡਰੋਨ ਨਸ਼ਟ ਕੀਤੇ ਗਏ ਨੇ ਸਾਡੇ ਜਾਂਬਾਜ਼ਾਂ ਵੱਲੋਂ, ਸਾਡੀਆਂ ਭਾਰਤੀ ਫੌਜਾਂ ਵੱਲੋਂ, ਸਾਡੀ ਇੰਡੀਅਨ ਆਰਮੀ ਵੱਲੋਂ ਜਿਹੜੇ ਡਰੋਨ ਨਸ਼ਟ ਕੀਤੇ ਗਏ ਨੇ, ਉਹਨਾਂ ਨੂੰ ਜਿਹੜੇ ਨਸ਼ਟ ਕਰਨ ਦੇ ਜਿਹੜੇ ਧਮਾਕਿਆਂ ਦੀ ਆਵਾਜ਼ ਆਈ ਏ। ਕੋਈ ਵੀ ਅਪਡੇਟ ਹੁੰਦੀ ਤੁਹਾਡੇ ਨਾਲ ਜਲਦ ਸਾਂਝੀ ਕਰਾਂਗੇ। ਅਫਵਾਹਾਂ ਤੇ ਧਿਆਨ ਨਹੀਂ ਦੇਣਾ, ਸੰਯਮ ਬਣਾ ਕੇ ਰੱਖਣਾ ਹੈ। ਕਿਸੇ ਵੀ ਤਰ੍ਹਾਂ ਦੀ ਅਫਵਾਹ ਤੇ ਧਿਆਨ ਨਹੀਂ ਦੇਣਾ, ਉਹ ਆ ਗਿਆ, ਆਹ ਹੋ ਗਿਆ। ਕੋਈ ਵੀ ਸੋਰਸ ਪੱਕਾ ਹੋਊਗਾ, ਤੁਹਾਡੇ ਨਾਲ ਖਬਰ ਸਾਂਝੀ ਕਰਾਂਗੇ। ਅਫਵਾਹਾਂ ਤੇ ਧਿਆਨ ਨਾ ਦਿਓ। ਜੋ ਵੀ ਕਰਨਾ ਹੈ, ਲਾਈਟਾਂ ਬੰਦ ਕਰਕੇ ਰੱਖੋ ਆਪਣੀਆਂ। ਜੋ ਸਰਕਾਰ ਵੱਲੋਂ ਹਦਾਇਤਾਂ ਹੈ, ਉਸ ਦਾ ਪਾਲਣ ਜ਼ਰੂਰ ਕੀਤਾ ਜਾਵੇ।